ਸੈਮੀ ਸਾਲ ਦੋ ਹਜ਼ਾਰ ਚੌਵੀ ਸ਼ਨੀਵਾਰ ਦਾ ਦਿਨ ਟੋਰਾਂਟੋ ਦੇ ਪਾਵਰ ਰੋਡ ਦੇ ਮੇਰੇ ਵੀਰੋ ਖੁੱਲੀਆਂ ਗਰਾਊਂਡਾਂ ਦੇ ਵਿੱਚ ਪਹਿਲੀ ਕਬੱਡੀ ਨੌਜਵਾਨ ਕਮਲ ਨਵੇਂ ਪਿੰਡ ਵਾਲੇ ਦੀ ਹੈ। ਅਰਸ਼ ਮਹਿਤੋ ਵੱਜੀ ਹੋਈ ਕੈਂਚੀ ਬੱਲੇ ਹਿਲਾ ਰਿਹਾ ਹੈ ਮੇਰੇ ਪੰਜਾਬੀ ਵੀਰੋ। ਲਓ ਖੇਡ ਮੈਦਾਨ ਦੇ ਵਿੱਚ ਨੌਜਵਾਨ Gabru ਇਸ ਸਮੇਂ ਅਰਸ਼ ਨੌਜਵਾਨ ਬਰਸਾਲਪੁਰੀ ਇਲਾਕੇ ਜੱਫਾ ਪੁਆਇੰਟ ਯੂਨਾਈਟਿਡ Brampton ਕੱਬਡੀ ਕਲੱਬ ਦੇ ਹਿੱਸੇ ਜੋੜ ਗਿਆ। ਅਗਲੀ ਕਬੱਡੀ ਲਓ ਖੇਡ ਮੈਦਾਨ ਦੇ ਵਿੱਚ ਬੁਲਟ ਪਾਉਣ ਦੇ ਲਈ
ਆਓ ਹਰਮਨ ਬੁਲਟ ਕਹਿੰਦੇ ਵਾਹ ਓਏ ਨੌਜਵਾਨ ਅਰਸ਼ ਦੇ ਨਾਲ ਮੁਕਾਬਲਾ ਕਰਕੇ ਭੱਜਿਆ ਜਾਂਦਾ ਹੈ। ਬਹੁਤ ਤਕੜਾ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ।
ਬੁਲਟ ਦੇ ਲਈ ਬੁਲਟ ਦੇ ਲਈ ਸੌ ਡਾਲਰ ਸਾਡੇ ਵੀਰ ਸੁੱਖੇ ਰੰਧਾਵੇ ਵੱਲੋਂ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਗੁਰਪ੍ਰੀਤ ਕਿ ਘੋੜੀ ਖੋਲ ਮਾਰੀ ਟਚਕਾਰੀ ਕਰ ਲਈ ਜਿਉਣੇ ਮੋੜ ਤਿਆਰੀ, ਅੱਡੀ ਚੜ੍ਹਦੇ ਜੱਟ ਨੇ ਮਾਰੀ ਧਮਕ ਪੈਂਦੀ ਪੌੜ ਦੀ, ਉੱਡ ਗਈ ਵਿੱਚ ਹਵਾ ਦੇ ਯਾਰੋ ਘੋੜੀ ਜਿਉਣੇ ਮੋੜ ਦੀ, ਘੋੜੀ ਜਿਉਣੇ ਮੋੜ ਦੀ।
ਘੋੜੀ ਜਿਉਣੇ ਮਾਰਦੀ, ਆਹ ਘੋੜੀ ਜਿਉਣੇ ਮਾਰਦੀ, ਆਹ ਘੋੜੀ ਜਿਉਣੇ ਮਾਰਦੀ।
ਪਰ
ਆ ਇਹ ਨੌਜਵਾਨ ਗੁਰਪ੍ਰੀਤ ਰਾਏਕੋਟੀਆ ਵੈਨਕੂਵਰ ਦੇ ਵਿੱਚ ਰਹਿੰਦਾ ਪੱਕੇ ਤੌਰ ਤੇ, ਬਹੁਤ ਤਕੜਾ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਅਗਲੀ ਰੇਡ ਪਾਉਣੀ ਛੰਨਾ ਵਾਲਾ ਭੂਰੀ, ਗੁਰਦੀਪ ਸਿੰਘ ਭੂਰੀ। ਆਹ ਭਿੰਡਰਾਂ ਵਾਲਾ ਗੁਰਦਿਆਲਾ ਵੱਧ ਕੇ ਟਰਾਈ ਕਰਦਾ ਹੈ, ਪਰ ਛੰਨਾ ਵਾਲਾ ਸਿਰੇ ਸਿਰੇ ਦੇ ਪੁਆਇੰਟ ਲੈਣ ਦੇ ਵਿੱਚ ਕਾਮਯਾਬੀ ਹਾਸਲ ਕਰ ਗਿਆ ਹੈ। ਇਹ ਹੈ ਨੌਜਵਾਨ ਰਾਜੂ, ਭੜੀ ਦੇ ਕੋਟਲਾ ਪਿੰਡ ਹੈ ਇਸ ਨੌਜਵਾਨ ਦਾ। ਆਹ ਜੀਵਨ ਸਿੰਘ ਗਿੱਲ ਦਾ ਪੁੱਤਰ ਕਬੱਡੀ ਕਬੱਡੀ ਕਰਦਾ ਹੋਇਆ ਵਧਿਆ ਹੋਇਆ ਮੈਦਾਨ ਦੇ ਵਿੱਚ। ਆਹ ਵੇਖਦੇ ਵੀ ਸੁਰਖਪੁਰੀਆ ਯੋਧਾ, ਐਨ ਟੱਕਰ ਸਿਰੇ ਦੀ ਹੈ ਕਿ ਟੱਕਰ ਪੈ ਗਈ ਸ਼ੇਰਾਂ ਦੀ। ਲੋਕੀ ਤੱਕਦੇ ਖੇਡ ਮੈਦਾਨ ਦੇ ਲਾਗੇ ਖੜ ਕੇ ਕਿ ਥੰਮ ਵਰਗੀਆਂ ਛਾਤੀਆਂ ਦੇ ਖੜ ਕੇ ਵਿੱਚ ਪਾੜੇ ਦੇ ਅੜ ਕੇ। ਆਹ ਇਹ ਨੌਜਵਾਨ ਗੁਰਬਾਜ ਸਲਾਣਾ ਪਿੰਡ ਆ, ਖੰਨਾ ਏਰੀਆ। ਆਹ ਫੜਿਆ ਗੁੱਟ, ਛੜਾਇਆ ਗੁੱਟ, ਪਰ ਗੁਰਬਾਜ ਭੱਜਾ ਜਾਂਦਾ ਕਾਲਿਆ, ਆਹ ਭੱਜਾ ਜਾਂਦਾ Gabru, ਤਕੜਾ ਪੁਆਇੰਟ ਜੋੜ ਗਿਆ।
ਅਗਲੀ ਕਬੱਡੀ ਮਾਝੇ ਦਾ ਸਿਰ ਕੱਢ ਮਝੈਲ ਹੈ ਮੇਰੇ ਵੀਰੋ। ਸੰਧਵਾਂ ਪਿੰਡ ਹੈ ਇਸ ਨੌਜਵਾਨ ਦਾ, ਘੁਮਾਣ ਪਰਿਵਾਰ ਦਾ ਨੌਜਵਾਨ ਸ਼ੰਕਰ ਸੰਧਵਾਂ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਕਿ ਪਿੰਡ ਲਿਸ਼ਕਣ ਮੁੰਡਿਆਂ ਦੇ ਜਵਾਨੀ ਉੱਡ ਜੂ ਉੱਡ ਜੂ ਕਰਦੀ, ਜੱਫ ਜਿਵੇਂ ਝਪਟ ਹੋਏ ਚਿੱਤੇ ਦੀ, ਰੇਡ ਰੇਡ ਵਾਂਗ ਹਿਰਨ ਉਡਾਰੀ ਭਰਦੀ, ਫੈਸਲੇ ਹੋਣ ਕਰੋੜਾਂ ਦੇ, ਕਰੋੜਾਂ ਨਾਲ ਟਰੈਕਟਰ ਮਿਲਦੇ, ਖੇਡ ਕੇ ਕੌਡੀ ਕਾਲਿਆ ਓਏ ਹੁੰਦੇ ਅਰਮਾਨ ਪੂਰੇ ਸਭ ਦਿਲ ਦੇ, ਹੁੰਦੇ ਅਰਮਾਨ ਪੂਰੇ ਸਭ ਦਿਲ ਦੇ। ਲਓ ਅਗਲੀ ਕਬੱਡੀ ਕਾਲਾ ਧੂਰਕੋਟੀ ਹੈ। ਇਸ ਨੌਜਵਾਨ ਦੀ ਜੋੜੀ ਬੜੀ ਮਸ਼ਹੂਰ ਹੈ ਛੰਨਾ ਵਾਲੇ ਭੂਰੀ ਦੇ ਨਾਲ, ਪਰ ਦੂਜੇ ਪਾਸੇ ਹਾਰਲੇ ਦਾ ਜੇਤੂ ਮੇਰੇ ਪੰਜਾਬੀ ਵੀਰੋ ਇਸ ਸਮੇਂ ਜ਼ਿਲ੍ਹੇ ਮਾਨਸੇ ਦੇ ਜਟਾਣੇ ਪਿੰਡ ਦਾ ਕੁਲਵੀਰ ਸਿੰਘ ਐਨ ਕੈਂਚੀ ਲਾਈ ਬੈਠਾ ਹੈ। ਲਓ ਇਸ ਸਮੇਂ ਪੁਆਇੰਟ ਮੇਰੇ ਵੀਰੋ ਕੁਲਵੀਰ ਜਟਾਣੇ ਵਾਲਾ ਲਾਗੇ ਜਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਇੱਕ ਇੱਕ ਕਬੱਡੀ ਲੱਖ ਲੱਖ ਦੀ ਹੈ ਕਿ ਨਿਤ ਨਿਤ ਨਹੀਂ ਦੁਨੀਆ ਤੇ ਆਉਣਾ, ਮਨ ਨੂੰ ਇਹ ਸਮਝਾ ਲੈ ਲੱਖਾਂ ਵਿੱਚੋਂ ਇੱਕ ਬਣਦਾ ਹੈ, ਜੱਟ ਬਾਜੇ ਖਾਨੇ ਵਾਲਾ ਹੈ, ਲੱਖਾਂ ਵਿੱਚੋਂ ਇੱਕ ਬਣਦਾ ਹੈ।
ਆਹ ਜੱਟ ਬਾਜੇ ਖਾਨੇ ਵਾਲਾ, ਆਹ ਟੱਕਰ, ਆਹ ਟੱਕਰ ਵੀ ਦੇਖਣ ਵਾਲੀ ਹੈ। ਇਹ ਟੱਕਰ ਕਦੇ ਕਦੇ ਕਿਤੇ ਕਿਤੇ। ਆਹ ਟੱਕਰ ਸਿਰੇ ਦੀ ਸ਼ੀਲੂ ਤੇ ਕਮਲ ਦੇ ਦਰਮਿਆਨ ਲੱਗਿਆ ਹੋਇਆ ਜ਼ੋਰ।
ਆ ਕਬੱਡੀ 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 ਆ ਕਬੱਡੀ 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 ਕਬੱਡੀ, ਸਿਰਾ ਸਿਰਾ ਵਾਕਈ ਸਿਰਾ।
ਇਹ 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 ਵਾਹ ਓਏ ਸੋਹਣਿਆ, ਸਿਰਾ ਓ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ। ਕੁਲਵੀਰ ਜਟਾਣੇ ਦੇ ਲਈ ਸੌ ਡਾਲਰ ਸਾਡਾ ਵੀਰ ਸੁੱਖਾ ਰੰਧਾਵਾ, ਕੁਇਕ ਟਾਇਰ ਸਰਵਿਸ ਵਾਲਾ ਸਾਡਾ ਵੀਰ, ਸੌ ਕਮਲ ਦੇ ਲਈ ਸਾਡਾ ਵੀਰ ਸੁੱਖਾ ਰੰਧਾਵਾ ਪੁੱਜਦਾ ਕਰਦਾ ਹੈ। ਬਹੁਤ ਬਹੁਤ ਧੰਨਵਾਦ ਹੈ। ਲਓ ਇੱਕ ਇੱਕ ਕਬੱਡੀ ਲੱਖ ਲੱਖ ਦੀ ਹੈ, ਇੱਕ ਇੱਕ ਕਬੱਡੀ।
ਸੁੱਖੇ ਰੰਧਾਵੇ ਵੱਲੋਂ ਕਹਿੰਦੇ ਸੌ ਸੌ ਡਾਲਰ ਦੇ ਵੱਡੇ ਵੱਡੇ ਸਤਿਕਾਰ ਇਹਨਾਂ ਖਿਡਾਰੀਆਂ ਦੇ ਕੀਤੇ ਜਾ ਰਹੇ ਹੈ। ਕੁਇਕ ਟਾਇਰ ਸਰਵਿਸ ਵਾਲਾ ਸੁੱਖਾ ਰੰਧਾਵਾ ਕਿ ਸਾਡੇ ਬੇਲਣਿਆਂ ਵਰਗੇ ਪੱਟ ਨੇ ਤੇ ਡੌਲੇ ਵਾਂਗ ਸ਼ਤੀਰ, ਅਸੀਂ ਥੰਮੀਏ ਰੁੱਖ ਤੂਫਾਨ ਦੇ ਤੇ ਪਰਬਤ ਦਈਏ ਚੀਰ, ਸਾਡੇ ਕੰਧਿਆਂ ਉੱਤੇ ਝੂਲਦੀ ਯਾਰੋ ਦੇਸ਼ ਕੌਮ ਦੀ ਆਨ। ਆਓ ਵੇਖਦੇ ਵੀ ਜਾਨਦਾਰ ਤਰੀਕੇ ਨਾਲ ਨਹੀਂ ਰੀਸਾਂ ਮਾਂ ਦੇ ਸ਼ੇਰ ਪੁੱਤ ਦੀਆਂ, ਭਿੰਡਰਾਂ ਵਾਲਾ ਨਹੀਂ ਰੋਕ ਸਕਿਆ, ਪਰ ਗਗਨ ਨਾਗਰਾ ਜਾਨਦਾਰ ਤਰੀਕੇ ਨਾਲ ਇੱਕ ਤਕੜਾ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ।
ਵਾਹ,
ਆ ਇਹ ਨੌਜਵਾਨ ਗੁਰਪ੍ਰੀਤ ਲਵੀ ਕਾਲਿਆ ਕਰਦੇ ਸਿਫਤ ਮੁੰਡੇ ਦੀ।
ਗਿੱਲ ਪਰਿਵਾਰ ਦਾ ਗੱਭਰੂ ਗੁਰਪ੍ਰੀਤ ਸਿੰਘ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਧਾਲੀਵਾਲਾਂ ਤੇ ਗਿੱਲਾਂ ਦਾ ਪਿੰਡ ਹੈ, ਜ਼ਿਲ੍ਹੇ ਲੁਧਿਆਣੇ ਦਾ ਇਹ ਨੌਜਵਾਨ, ਰਾਏਕੋਟ ਦਾ ਏਰੀਆ ਹੈ, ਬਾਜਾਂ ਵਾਲੇ ਦੀ ਚਰਨਾਂ ਦੀ ਸ਼ੋਅ ਧਰਤੀ ਹੈ। ਲਓ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੁਰਪ੍ਰੀਤ ਸਿੰਘ ਤੇ ਨੌਜਵਾਨ ਯੋਧਾ ਹੈ ਮੇਰੇ ਪੰਜਾਬੀ ਵੀਰੋ, ਤੇ ਪੁਆਇੰਟ ਗੁਰਪ੍ਰੀਤ ਆਪਣੀ ਟੀਮ ਦੇ ਹਿੱਸੇ ਜੋੜ ਗਏ। ਪਤਲਾ ਜਿਹਾ ਸਰੀਰ ਮੁੰਡੇ ਦਾ, ਰਬੜ ਵਾਂਗ ਲਚਕੀਲਾ ਏ, ਵਿੱਚ ਮੈਦਾਨੀ ਤੋਰਾਂ ਤੁਰਦਾ ਤੁਰੇ ਜੋ ਨਾਗ ਨਸ਼ੀਲਾ ਏ, ਵਿੱਚ ਮੈਦਾਨੀ ਤੋਰਾਂ ਤੁਰਦਾ ਤੁਰੇ ਜੋ ਨਾਗ ਨਸ਼ੀਲਾ ਏ। ਲਓ ਪੁਆਇੰਟ ਬੁਲਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਵਕਤ ਬੀਤਦਾ ਜਾਂਦਾ, ਜ਼ਿੰਦਗੀ ਗੋਤੇ ਖਾਂਦੀ ਹੈ, ਰਾਜੇ ਖੇਲੇ ਅੜ ਗਿਆ ਕੁੰਡਾ, ਧੜਕਣ ਵੱਧਦੀ ਜਾਂਦੀ ਹੈ।
ਆਹ ਧੜਕਣ ਵੱਧਦੀ ਜਾਂਦੀ ਹੈ, ਆਹ ਲੋਕਾਂ ਦੀ ਧੜਕਣ ਵੱਧਦੀ ਜਾਂਦੀ ਹੈ, ਪ੍ਰਮੋਟਰਾਂ ਦੀਆਂ ਧੜਕਣਾਂ ਵੀ ਵੱਧਦੀਆਂ ਜਾਂਦੀਆਂ ਨੇ। ਆਹ ਵੇਖਦੇ ਵੀ ਰਾਜੂ ਭੜੀ ਦੇ ਕੋਟਲੇ ਵਾਲਾ ਪਾ ਕੇ ਰੇਡ, ਬਹੁਤ ਸੋਹਣਾ ਪੁਆਇੰਟ ਜੋੜਨ ਦੇ ਵਿੱਚ ਫਿਰ ਤੋਂ ਕਾਮਯਾਬ ਹੋ ਗਿਆ। ਆਹ ਛੰਨਾ ਵਾਲਾ ਗੁਰਦੀਪ ਭੂਰੀ, ਧਰਮਾਂ ਜਾਂ ਜੁੱਸਾ ਗੱਚ ਛਾਤੀ ਹੈ, ਖਿਲਾੜੀ ਦੇ ਬੇਲਣਿਆਂ ਵਰਗੇ ਪੱਟ ਹੈ ਕਿ ਚੱਕੀਆਂ ਦੇ ਪੁੜਾਂ ਵਰਗੀਆਂ ਹਿੱਕਾਂ ਜਿਗਰੇ ਗਾਡਰ ਨੇ ਕਿ ਜੂਝ ਜੂਝ ਕੇ ਹੰਦਿਆਂ ਦਾ ਆਹ ਟੱਚ ਕਰਦੇ ਬਾਰਡਰ ਨੇ। ਆਹ ਵੇਖਦੇ ਵੀ arsh chohla sahib ਦੀ ਧਰਤੀ ਦਾ ਸਿਰੇ ਦਾ ਜੱਫਾ ਲਾਓ ਕਿ ਨਹੀਂ, ਹੋ ਗਈ ਬੱਲੇ ਬੱਲੇ।
ਏ
ਆਹ ਤਾੜੀਆਂ ਵੱਜਣਗੀਆਂ।
ਵਾਹ ਓ ਚੋਲੇ ਵਾਲਿਆ, ਵਾਹ
ਸੰਦੀਪ ਜਾਂਟੀ ਕਹਿੰਦੇ ਅਮਰੀਕਾ ਤੋਂ ਆਇਆ ਤੇ ਸੌ ਡਾਲਰ ਆਹ ਜੱਫੇ ਤੋਂ ਖੁਸ਼ ਹੋ ਕੇ ਪੁੱਜਦਾ ਕੀਤਾ ਹੈ।
ਸੁੱਖਾ ਰੰਧਾਵਾ ਕੁਇਕ ਟਾਇਰ ਸੌ ਡਾਲਰ ਨੌਜਵਾਨ ਅਰਸ਼ ਦੇ ਲਈ, ਤੇ ਨਾਲ ਸਾਡਾ ਵੀਰ ਸੰਦੀਪ ਜੈਂਟੀ ਸੌ ਡਾਲਰ ਨੌਜਵਾਨ ਅਰਸ਼ ਦੇ ਲਈ ਵੱਡੇ ਮਾਨ ਸਨਮਾਨ ਪੁੱਜਦੇ ਕਰਦੇ ਆ। ਲਓ ਅਗਲੀ ਕਬੱਡੀ ਤੇ ਖੇਡ ਮੈਦਾਨ ਦੇ ਵਿੱਚ ਅਰਸ਼ ਬਰਸਾਲਪੁਰੀ ਹੈ ਮੇਰੇ ਵੀਰੋ। ਇਸ ਸਮੇਂ ਕਰਦਾ ਟਰਾਈ ਡੱਕਣ ਦੀ, ਰੱਖਣ ਦੀ, ਐਨ ਸਿਰੇ ਦੀ ਬਾਰੀ, ਸਿਰੇ ਦੀ ਟੱਕਰ ਦੋਨੇ ਨੌਜਵਾਨਾਂ ਦਾ ਲੱਗਿਆ ਪਿਆ ਯੋ।
ਆਹ
ਸਿਰਾ ਓਏ ਗੱਭਰੂਆ।
ਵਾਹ ਨੌਜਵਾਨਾਂ, ਵਾਹ ਨੌਜਵਾਨਾਂ, ਮਹਿਤੋਤ ਪਰਿਵਾਰ ਦਾ ਅਰਸ਼ ਸਿਰਾ ਲਾ ਗਿਆ, ਸਿਰੇ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਆਹ ਵੇਖਦੇ ਵੀ ਗੁਰਬਾਜ ਸਲਾਣੇ ਵਾਲਾ, ਗੁਰਬਾਜ ਸਲਾਣੇ ਵਾਲਾ, ਪਰ ਜਟਾਣਿਆਂ ਵਾਲਾ ਕੁਲਵੀਰ, ਆਹ ਮਾਨਸਾ ਵਾਲਾ ਮੁੰਡਾ ਕਹਿੰਦੇ ਬੱਲੇ ਬੱਲੇ ਕਰਵਾਉਂਦਾ, ਸਿਰੇ ਦੇ ਜੱਫੇ ਲਾਉਂਦਾ, ਪਰ ਗੁਰਬਾਜ ਕੁਲਵੀਰ ਦੇ ਦਰਮਿਆਨ ਆਹ ਟੱਕਰ ਜ਼ੋਰਦਾਰ ਹੈ।
ਮੈਂ ਐ ਇਹ ਇਹ ਇਹ
ਨਹੀਂ ਰੀਸਾਂ, ਨਹੀਂ ਰੀਸਾਂ ਮਾਂ ਦੇ ਸ਼ੇਰ ਪੁੱਤ ਦੀਆਂ।
ਵਾਹ
ਲੱਗੇ ਹੋਏ ਜ਼ੋਰ ਦੇ ਵਿੱਚੋਂ ਮੁਕਾਬਲਾ ਡੀ ਦੇ ਦਰਮਿਆਨ। ਆਓ ਜੱਫੇ ਤੇ ਜੱਫਾ, ਫਾ ਜੱਫਾ।
ਵਾਹ ਓਏ ਜਟਾਣੇ ਵਾਲਿਆ, ਕੁਲਵੀਰ ਸਿੰਘ ਜਟਾਣੇ ਪਿੰਡ ਵਾਲਾ ਮੇਰੇ ਵੀਰੋ ਇਸ ਸਮੇਂ ਲਾ ਕੇ ਜੱਫਾ ਪੁਆਇੰਟ ਆਪਣੀ ਟੀਮ ਦੇ ਸਹਿਯੋਗ ਹੈ। ਸੰਦੀਪ ਜੈਂਟੀ ਵੱਲੋਂ ਸੌ ਡਾਲਰ ਇਸ ਨੌਜਵਾਨ ਗੱਭਰੂ ਕੁਲਵੀਰ ਜਟਾਣੇ ਦੇ ਲਈ ਪੁੱਜਦਾ ਹੋ ਗਿਆ। ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਸਾਡੇ ਵੀਰ ਸੁੱਖੇ ਰੰਧਾਵੇ ਕੁਇਕ ਟਾਇਰ ਦਾ। ਲਓ ਅਗਲੀ ਕਬੱਡੀ ਦੇ ਖੇਡ ਮੈਦਾਨ ਦੇ ਵਿੱਚ ਇਹ ਸ਼ੀਲੂ ਦਾ ਵੀਰ ਮਨੀਸ਼ ਮੇਰੇ ਵੀਰੋ ਟਰਾਈ ਕਰਦਾ ਹੈ ਡੱਕਣ ਦੀ, ਰੱਖਣ ਦੀ, ਪਰ ਰਾਜੂ ਧੁੱਸ ਦੇ ਹੀ ਆਉਂਦਾ ਮੇਰੇ ਵੀਰੋ ਤੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਚੱਲ ਵੀ ਗਗਨ, ਪਾ ਅਗਲੀ ਕਬੱਡੀ। ਭੂਰੀ ਦੀ ਅਗਲੀ ਕਬੱਡੀ ਤੇ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਸਾਡੇ ਵੀਰ ਅਲੀ ਮੰਡੇਰ ਦਾ, ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜ ਚੁੱਕੇ ਹੈ। ਇਹਨਾਂ ਭਰਾਵਾਂ ਦਾ ਵੱਡਾ ਯੋਗਦਾਨ ਹੈ ਓਕੇਸੀ ਦੇ ਲਈ।
ਕਿਆ ਬਾਤ ਹੈ, ਕਿਆ ਬਾਤ ਹੈ। ਹੈਰੀ ਮੰਡੇਰ ਅਮਰੀਕਨ ਸਿਸਟਮ ਵਾਲੇ ਜਿਹੜੇ ਇਸ ਟੀਮ ਦੇ ਪ੍ਰਧਾਨ ਵੀ ਹੈ ਔਰ ਇਸ ਟੀਮ ਦੇ ਮੇਨ ਸਪਾਂਸਰ ਨੇ ਸਾਡੇ ਟੋਰਾਂਟੋ ਪੰਜਾਬੀ ਸਪੋਰਟਸ ਦੇ ਹੈਰੀ ਮੰਡੇਰ ਅਮਰੀਕਨ ਸਿਸਟਮ ਵਾਲੇ, ਜਿਨ੍ਹਾਂ ਦਾ ਅੱਜ ਦੇ ਇਸ ਕੱਪ ਲਈ ਵੀ ਬਹੁਤ ਵੱਡਾ ਯੋਗਦਾਨ ਹੈ। ਡਿਕਸੀ ਗੁਰੂ ਘਰ ਦੀ ਸਾਰੀ ਕਮੇਟੀ ਜਿਹੜੀ ਉਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜੀ ਹੈ, ਅਸੀਂ ਉਹਨਾਂ ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਜੀ ਆਇਆਂ ਨੂੰ ਆਖਦੇ ਆ।
ਅਗਲੀ ਕਬੱਡੀ
ਆਓ ਵੇਖਦੇ ਵੀ ਯਾਦਾ ਸਰਪੰਚ, ਯਾਦਾ ਸਰਪੰਚ ਤੇ ਗੁਰਪ੍ਰੀਤ ਰਾਏਕੋਟੀਆ। ਆਓ ਯਾਦਾ ਸਰਪੰਚ ਤੇ ਗੁਰਪ੍ਰੀਤ ਦੇ ਦਰਮਿਆਨ ਸਿਰੇ ਦੀ ਟੱਕਰ ਹੈ, ਸਿਰੇ ਦੀ ਟੱਕਰ ਹੈ, ਪਰ ਗੁਰਪ੍ਰੀਤ ਸਿਰੇ ਦਾ ਪੁਆਇੰਟ ਲੈਣ ਦੇ ਵਿੱਚ ਕਾਮਯਾਬੀ ਹਾਸਲ ਕਰ ਗਿਆ।
ਹਰਮਨ ਬੀਸੀ ਫਰੇਟ ਦੇ ਨਾਲ ਹੈਰੀ ਮੰਡੇਰ ਅਮਰੀਕਨ ਸਿਸਟਮ ਵਾਲੇ ਸਾਡੇ ਵੀਰ ਵੱਡਾ ਮਾਨ ਸਨਮਾਨ ਪੈਦਾ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਲਓ ਖੇਡ ਮੈਦਾਨ ਦੇ ਵਿੱਚ ਹਰਮਨ ਬੁਲਟ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਭੂਰੀ ਦੀ ਅਗਲੀ ਕਬੱਡੀ ਤੇ ਕਾਮਾ ਸਪਲੀਮੈਂਟ ਵਾਲੇ ਸਾਡੇ ਵੀਰ ਇਹ ਸੌ ਡਾਲਰ ਦੇ ਮਾਨ ਸਨਮਾਨ ਕਰਨਗੇ ਭੂਰੀ ਦੀ ਕਬੱਡੀ ਤੇ। ਲਓ ਇਸ ਸਮੇਂ ਨੌਜਵਾਨ ਬੱਬੂ ਪਿੰਡਰਾ ਪਿੰਡ ਵਾਲਾ
ਬਹੁਤ ਚੋਟੀ ਦਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ। ਲੋ ਕਮਲ ਨਵੇਂ ਪਿੰਡੀਆ ਅਗਲੀ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਫੇਰ ਤਿਆਰ ਹੈ।
ਬੱਬੂ ਪਿੰਡਰ ਦੇ ਲਈ ਹਰਮਨ ਕਾਲਰਾ ਤੇ ਹੈਰੀ ਮੰਡੇਰ ਚਾਰ ਸੌ ਡਾਲਰ ਪੈਦਾ ਕਰਦੇ ਆ। ਹਰਮਨ ਕਾਲਰਾ ਤੇ ਹੈਰੀ ਮੰਡੇਰ ਚਾਰ ਸੌ ਡਾਲਰ ਬੱਬੂ ਪਿੰਡਰ ਦੇ ਲਈ। ਮੈਂ ਆਪਣੇ ਵੱਲੋਂ ਧੰਨਵਾਦ ਕਰਦਾ।
ਆਓ ਆਓ ਵੇਖਦੇ ਹਾਂ ਵੀ ਸਿਰੇ ਦੀ ਟੱਕਰ ਫੇਰ ਪਈ ਹੋਈ ਹੈ। ਨਹੀਂ ਰੀਸਾਂ ਮਾਰਦੇ ਸ਼ੇਰ ਪੁੱਤ ਦੀਆਂ। ਉਧਰ ਹਰਮਨ ਕਾਲਰਾ ਜੀ ਸਾਡੇ ਡੀਸੀ ਫਰਾਈਟ ਤੇ ਨਾਲ ਅਮਰੀਕਨ ਸਿਸਟਮ ਦੇ ਹੈਰੀ ਮੰਡੇਰ ਜੀ।
ਭੂਰੀ ਦੀ ਕਬੱਡੀ ਤੇ ਡੌਲੇ ਦਾ ਰੌਲਾ ਕਾਮਾ ਸਪਲੀਮੈਂਟ ਵਾਲੇ ਸਾਡੇ ਵੀਰ ਇਸ ਕਬੱਡੀ ਤੇ ਸੌ ਡਾਲਰ ਦੇ ਮਾਨ ਸਨਮਾਨ ਕਰਨਗੇ। ਕਾਮਾ ਸਪਲੀਮੈਂਟ ਵਾਲੇ ਸਾਡੇ ਵੀਰ। ਲਓ ਭੂਰੀ ਸਰਦਾਰ ਛੋਟਾ ਸਿੰਘ ਧਾਲੀਵਾਲ ਦਾ ਇਹ ਨੌਜਵਾਨ ਪੁੱਤਰ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਵਾਧਾ ਹੋਇਆ। ਅੱਗੇ ਅੱਗੇ ਮੈਂ ਤੁਰਾਂ, ਨਾਲ ਤੁਰੇ ਪਰਛਾਵਾਂ, ਨੀ ਜਿੰਦੇ ਮੇਰੀਏ, ਨੀ ਜਿੰਦੇ ਮੇਰੀਏ। ਲਓ ਦੋ ਸੌ ਡਾਲਰ ਸਾਡੇ ਵੀਰ ਹੈਰੀ ਮੰਡੇਰ ਤੇ ਹਰਮਨ ਕਾਲਰਾ, ਇਹਨਾਂ ਵੀਰਾਂ ਵੱਲੋਂ ਦੋ ਸੌ ਡਾਲਰ ਇਸ ਜੱਫੇ ਤੇ।
ਭਿੰਡਰਾਂ ਵਾਲੇ ਕਹਿੰਦੇ ਬੱਬੂ ਦੇ ਲਈ ਇਸ ਜੱਫੇ ਤੋਂ ਸਾਡੇ ਵੀਰ ਹੈਰੀ ਮੰਡੇਰ ਤੇ ਹਰਮਨ ਕਾਲੜੇ, ਉਹਨਾਂ ਵੱਲੋਂ ਦੋ ਸੌ ਡਾਲਰ ਦੇ ਵੱਡੇ ਮਾਣ ਪੁੱਜੇ ਆ। ਆਹ ਵੇਖਦੇ ਵੀ ਸ਼ੰਕਰ ਸੰਧਵਾਂ ਵਾਲਾ ਪਾ ਕੇ ਜਹਾਜ਼, ਪਾ ਕੇ ਕਬੱਡੀ ਮੁੰਡਾ ਬਣਦਾ ਜਹਾਜ਼। ਆਹ ਜਹਾਜ਼ ਬਣਨ ਵਾਲਾ ਖਿਡਾਰੀ ਰੇਡ ਪਾ ਰਿਹਾ, ਪਰ ਸੁਰਖਪੁਰੀਆ ਯੋਧਾ ਇਸ ਵੇਲੇ ਰੋਕਣ ਲਈ ਜਦੋਜਹਿਦ ਕਰ ਰਿਹਾ ਹੈ। ਮੁਕਾਬਲਾ ਫੇਰ ਸਖਤ ਹੈ, ਟੱਕਰ ਸਿਰੇ ਦੀ ਪਈ ਹੋਈ ਹੈ, ਪਰ ਸ਼ੰਕਰ, ਆਹ ਵੇਖਦੇ ਹਾਂ ਸੰਧਵਾਂ ਵਾਲਾ ਸ਼ੰਕਰ ਬਣਦਾ ਜਹਾਜ਼। ਹਰਮਨ ਬੁਲਟ ਜਦੋਂ ਥਾਪੀਆਂ ਮਾਰਦਾ ਹੈ, ਲੋਕਾਂ ਨੂੰ ਨਜ਼ਾਰਾ ਵੱਜ ਜਾਂਦਾ ਹੈ। ਜਦੋਂ ਕਹਿੰਦੇ ਸ਼ੰਕਰ ਜਹਾਜ਼ ਬਣਦਾ ਹੈ, ਫਿਰ ਵੀ ਨਜ਼ਾਰਾ ਵੱਜ ਜਾਂਦਾ ਹੈ।
ਹਰ ਹਰਮਨ ਬੁਲਟ ਖੀਰਾਂ ਵਾਲੀ ਹੈ ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਟੱਕਰ ਕਿਹਦੇ ਨਾਲ ਹੈ? ਇਹ ਹਾਰਲੇ ਦਾ ਜੇਤੂ ਜਟਾਣੇ ਪਿੰਡ ਵਾਲਾ ਕੁਲਵੀਰ। ਪਰ ਵੇਖੋ ਵੀ ਅੜਿਆ ਪਿਆ ਮੈਚ ਦੋਨਾਂ ਖਿਡਾਰੀਆਂ ਦਰਮਿਆਨ, ਟੱਕਰ ਟੱਕਰ ਤੇ ਪੁਆਇੰਟ ਹਰਮਨ ਬੁਲਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਯੂਨਾਈਟਿਡ Brampton ਕੱਬਡੀ ਕਲੱਬ। ਅਗਲੀ ਕਬੱਡੀ ਕਿ ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ, ਤੇ ਫਿਰ ਫੇਰ ਉਡਾਰੀਆਂ ਮਾਰਦੇ ਨੇ। ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਉਹ ਅੱਜ ਵੀ ਸਾਨੂੰ ਲਲਕਾਰਦੇ ਨੇ। ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ, ਤੇ ਫੇਰ ਫੇਰ ਉਡਾਰੀਆਂ ਮਾਰਦੇ ਨੇ। ਲਓ ਰਾਜੂ ਕੋਟਲੇ ਦੀ ਧਰਤੀ ਦਾ।